ਜਾਨਵਰਾਂ ਨਾਲ ਬੇਇਨਸਾਫੀ ਹੋ ਰਹੀ ਹੈ, ਕਿਵੇਂ ਦੇਖਦੇ ਹੋ ਆ ਚੀਜ਼ ਨੂੰ ਤੁਸੀਂ?
ਹਾਂਜੀ। ਸਾਨੂੰ ਤਾਂ ਇਹ ਚੀਜ਼ਾਂ ਮਾੜੀਆਂ ਹੀ ਲੱਗਦੀਆਂ ਜੀ, ਬੇਇਨਸਾਫੀ ਹੋਣੀ ਨਹੀਂ ਚਾਹੀਦੀ, ਉਹਦੇ ਹੀ ਜੀਵ ਨੇ ਸਾਰੇ, ਹਨਾ? ਜਿਵੇਂ ਆਪਣੇ ਵਿੱਚ ਆਤਮਾ, ਉਹਨਾਂ 'ਚ ਵੀ ਇਸ ਤਰ੍ਹਾਂ ਹੀ ਹੈ। ਬਾਕੀ ਆਪਣੀ ਆਪਣੀ ਸੋਚ ਹੈ ਜੀ। ਅਸੀਂ ਤਾਂ ਜਿਹੜੇ ਹੇਟਰਸ ਨੇ ਉਹਨਾਂ ਨੂੰ ਵੀ ਕਹਿੰਦੇ ਉਹਨਾਂ ਨੂੰ ਪਿਆਰ ਕਰੋ। ਇਹਨਾਂ ਨੂੰ ਪਿਆਰ ਕਰਕੇ ਇੱਕ ਵਾਰੀ ਦੇਖੋ ਤਾਂ ਸਹੀ, ਜੋ ਮਜ਼ਾ ਇਹਨਾਂ ਨੂੰ ਪਿਆਰ ਕਰਕੇ ਹੈ, ਕਿਸੇ ਚੀਜ਼ 'ਚ ਨਹੀਂ ਹੈਗਾ।
ਕਿੰਨੇ ਟਾਈਮ ਤੋਂ ਇਹ ਸੇਵਾ ਕਰਦੇ ਆ ਰਹੇ ਹੋ ਤੁਸੀਂ?
ਕਰਦੇ ਤਾਂ ਅਸੀਂ ਕਾਫੀ ਦੇਰ ਦੇ ਹਾਂ, ਪਰ ਅਵੇਅਰ ਹੁਣ ਥੋੜੀ ਦੇਰ ਤੋਂ ਹੀ ਹੋਏ ਹਾਂ, ਦੋ ਚਾਰ ਸਾਲ ਤੋਂ।
ਕੀ ਮੈਸੇਜ ਦੇਣਾ ਚਾਹੋਗੇ ਲੋਕਾਂ ਨੂੰ?
ਇਹੀ ਵੀ ਸਾਡੇ ਨਾਲ ਜੁੜੋ, ਆਓ ਸੇਵਾ ਕਰੀਏ, ਬੜਾ ਮਿੱਠਾ ਆਨੰਦ ਹੈ ਇਹਦੇ ਵਿੱਚ। ਇੱਕ ਵਾਰੀ ਜੁੜ ਕੇ ਤਾਂ ਦੇਖਣ ਸਾਡੇ ਨਾਲ। ਮਨ ਦੀ ਸ਼ਾਂਤੀ, ਪ੍ਰਮਾਤਮਾ ਦਾ ਆਸ਼ੀਰਵਾਦ, ਬੱਚੇ ਐਨ ਵਧੀਆ ਚੱਲਦੇ ਨੇ, ਹਨਾ? ਤੁਸੀਂ ਇੱਕ ਵਾਰੀ ਕਰਕੇ ਵੱਧ ਕੇ ਦੇਖੋ ਇੱਕ ਵਾਰੀ ਸਾਡੇ ਨਾਲ। ਬਾਕੀ ਮੈਂ ਤਾਂ ਕੁਝ ਵੀ ਨਹੀਂ ਕਰਦੀ ਆ, ਟੀਮ ਬਹੁਤ ਵਰਕ ਕਰਦੀ ਹੈ। ਆਹ ਹਰਜਿੰਦਰ ਮੈਮ ਨੇ, ਇਹਨਾਂ ਦਾ ਵਰਕ ਦੇਖਣ ਵਾਲਾ, Poonam ma'am, Sushma ma'am, Rajni ma'am, Anita ji, Mamta ji, ਇਹ ਸਾਰੇ ਬਹੁਤ ਸੇਵਾ ਕਰਦੇ ਆ। ਰਾਤ ਨੂੰ ਗਿਆਰਾਂ ਗਿਆਰਾਂ ਵਜੇ ਤੱਕ ਚੱਲਦੀ ਹੈ ਸੇਵਾ।
ਕਹਿੰਦੇ ਬੋਲਣ ਵਾਲੇ ਧੋਖਾ ਦੇ ਜਾਂਦੇ ਨੇ, ਅਣਬੋਲ ਨਹੀਂ ਧੋਖਾ ਦਿੰਦੇ ਜੀ। ਅਸੀਂ
ਬਿਲਕੁਲ ਜੀ, ਇਹ ਸੱਚੀ ਗੱਲ ਹੈ, ਇਹ ਸੱਚ ਹੈ ਰਾਜੇ।
ਇਹ ਤਾਂ ਪਰਖ ਕੇ ਦੇਖ ਲੈਂਦਾ ਬੰਦਾ।
ਹੁਣ ਹੁਣ ਹੜ੍ਹਾਂ ਦੀ ਸਥਿਤੀ
ਇਹ ਪਰਖ ਕੇ ਦੇਖੋ, ਅਜਮਾ ਕੇ ਦੇਖੋ।
ਹੁਣ ਦੇਖੋ ਜੀ, ਜਿਹੜੇ ਸ਼ਹਿਰਾਂ 'ਚ ਹੜ੍ਹ ਆਏ ਹੋਏ ਆ ਹਨਾ, ਉੱਥੇ ਲੋਕ ਆਪਣੇ ਘਰ ਛੱਡ ਕੇ ਚਲੇ ਗਏ, ਪਰ ਉਹ ਲੋਕਾਂ ਦੇ ਘਰ ਕੁੱਤੇ ਨਹੀਂ ਛੱਡ ਕੇ ਗਏ। ਜਿਹੜੇ ਦਰਵੇਸ਼ ਰਹਿੰਦੇ ਆ, ਉਹ ਆਪਣੇ ਮਾਲਕ ਲਈ ਇੰਨੇ ਵਫਾਦਾਰ ਆ, ਉਹ ਘਰ ਨਹੀਂ ਛੱਡ ਕੇ ਗਏ।
ਜੀ।
ਹੜ੍ਹਾਂ ਦੀ ਸਥਿਤੀ ਬਣੀ ਪਈ ਹੈ ਇਸ ਟਾਈਮ ਦੇ ਉੱਤੇ, ਜਿਵੇਂ ਬੰਦਿਆਂ ਨੂੰ ਤਾਂ ਕਿਤੇ ਨਾ ਕਿਤੇ ਖਾਣ ਦਾ ਮਿਲ ਜਾਂਦਾ, ਪਰ ਪਸ਼ੂਆਂ ਨੂੰ ਬਹੁਤ ਔਖਾ ਹੋ ਰਿਹਾ।
ਹਾਂਜੀ ਹਾਂਜੀ ਕਿੰਨੇ ਪਸ਼ੂ ਮਰ ਵੀ ਰਹੇ ਆ ਨਾ ਬਹੁਤ।
ਕਿਵੇਂ ਦੇਖਦੇ ਹੋ?
ਅਸੀਂ ਵੀ ਚਾਹੁੰਦੇ ਹਾਂ ਵੀ ਅਸੀਂ ਜਾਈਏ ਉੱਥੇ ਸੇਵਾ ਕਰਨਾ ਨਾ, ਸਾਡਾ ਮਨ ਕਰਦਾ ਵੀ ਨਾ ਜਾਨਵਰਾਂ ਲਈ ਇੰਨਾ ਕੁਝ ਹੋਵੇ।
ਜੀ।
ਪਹਿਲਾਂ ਹੀ ਬਹੁਤ ਕੁਝ ਹੋ ਰਿਹਾ ਜਾਨਵਰਾਂ ਨਾਲ, ਪਰਮਾਤਮਾ ਦੀ ਮਾਰ ਲੱਗ ਚੱਲ ਰਿਹਾ ਵਿਚਾਰੇ ਨਾ।
ਜੀ।
ਤੇ ਨਾਲੇ ਇਹ ਮਨ ਦਾ ਸਕੂਨ ਹੈ। ਇੱਕ ਵਾਰੀ ਕੋਈ ਕਰਕੇ ਤਾਂ ਦੇਖੇ। ਕੋਈ ਬੰਦਾ ਇੱਕ ਗਰੀਬ ਨੂੰ ਵੀ ਦਸ ਰੁਪਏ ਵੀ ਦਿੰਦਾ ਹੈ, ਉਹ ਕਹਿੰਦੇ ਨਾ ਕਿ ਤੁਹਾਡਾ ਰੱਬ ਭਲਾ ਕਰੇ, ਤਾਂ ਬੰਦੇ ਨੂੰ ਕਿੰਨਾ ਅੱਛਾ ਲੱਗਦਾ ਹੈ, ਤਾਂ ਹੀ ਉਹ ਦਿੰਦਾ, ਨਹੀਂ ਤਾਂ ਆਪਾਂ ਨੂੰ ਕੀ ਹੈ, ਦਸ ਰੁਪਏ ਦੇ ਕੇ ਉਸਨੇ ਸਾਡਾ ਕੋਈ ਮਹਿਲ ਤਾਂ ਨਹੀਂ ਖੜਾ ਕਰਵਾ ਦੇਣਾ ਸਾਡੇ ਲਈ, ਹੈ ਨਾ? ਤਾਂ ਇੱਕ ਵਾਰੀ ਕਰਕੇ ਦੇਖੋ, ਬੇਜ਼ੁਬਾਨ ਦੇ ਨਾਲ ਲੱਗ ਕੇ ਦੇਖੋ। ਜੋ ਕਹਿੰਦੇ ਨਾ ਕਿ ਇੱਕ ਬੰਦੇ ਨੂੰ ਤੁਸੀਂ ਸੌ ਦਿਨ ਖਿਲਾਓਗੇ, ਇੱਕ ਸੌ ਇੱਕੀਵੇਂ ਇੱਕ ਇੱਕ ਦਿਨ ਨਹੀਂ ਖਿਲਾਓਗੇ ਨਾ, ਉਹ ਤੁਹਾਨੂੰ ਕਹੇਗਾ ਮੇਰਾ ਅੱਜ ਖਿਲਾਇਆ ਨਹੀਂ ਇਸਨੇ। ਤੁਸੀਂ ਕੁੱਤੇ ਨੂੰ ਇੱਕ ਦਿਨ ਖਿਲਾਓ, ਉਹ ਦਸਵੇਂ ਦਿਨ ਵੀ ਤੁਹਾਡੇ ਪਿੱਛੇ ਪਿੱਛੇ ਪਿਆਰ ਮੰਗਦਾ ਫਿਰੂਗਾ।
ਠੀਕ ਹੈ।
ਬਰਬਾਦ ਕੀਤਾ ਹੈ, ਹੈ ਨਾ? ਪਰ ਇਸ ਦੀ ਮਾਰ ਸਭ ਤੋਂ ਪਹਿਲੇ ਜਾਨਵਰਾਂ ਤੇ ਹੈ, ਫਿਰ ਗਰੀਬ ਤੇ ਹੈ। ਅਮੀਰ ਤਾਂ ਦੇਖੋ ਜਿਸਨੇ ਬਰਬਾਦ ਕੀਤੀ ਹੈ, ਉਹ ਆਪਣੇ ਘਰੇ ਹੀ ਬੈਠਾ ਰਹੂਗਾ। ਤਾਂ ਸਭ ਤੋਂ ਜ਼ਿਆਦਾ ਔਖਾ ਉਹਨਾਂ ਦੇ ਲਈ ਹੈ ਜੋ ਵਿਚਾਰਾ ਬੇਜ਼ੁਬਾਨ ਹੈ ਜਾਂ ਜੋ ਗਰੀਬ ਹੈ। ਤਾਂ ਇਹ ਕੀਤਾ ਕਰਾਇਆ ਸਾਰਾ ਇਨਸਾਨ ਦਾ ਹੈ। ਉਸੀ ਨੂੰ ਜ਼ਿਆਦਾ ਚਾਹੀਦਾ ਕਿ ਸੜਕਾਂ ਚਾਹੀਦੀਆਂ, ਇਮਾਰਤਾਂ ਚਾਹੀਦੀਆਂ, ਹੋਟਲ ਚਾਹੀਦੇ ਹੈ, ਤੇ ਰੱਬ ਨੂੰ ਜਾਣ ਨੂੰ ਵੀ ਹੈਲੀਕਾਪਟਰ ਚਾਹੀਦੇ ਹੈ ਕਿ ਹਾਂ ਵੀ ਰਿਸ਼ੀਕੇਸ਼ ਵੀ ਹੈਲੀਕਾਪਟਰ ਤੇ ਚੱਲ ਜਾਈਏ ਅਸੀਂ। ਤਾਂ ਉਸੀ ਦੀ ਮਾਰ ਹੈ। ਭਾਵੇਂ ਸਾਇੰਟੀਫਿਕ ਵੀ ਦੇਖ ਲਓ, ਸਾਇੰਟੀਫਿਕ ਵੀ ਇਹ ਪ੍ਰੂਵ ਹੈ ਕਿ ਜਿੱਥੇ ਜਾਨਵਰਾਂ ਨੂੰ ਔਖਾ ਕੀਤਾ ਗਿਆ ਹੈ, ਜੰਗਲ ਕੱਟ ਕੇ ਉਹਨਾਂ ਨੂੰ ਰੁਲਾਇਆ ਗਿਆ ਹੈ, ਤਾਂ ਉਸ ਦੀ ਇੱਕ ਵਾਈਬ ਹੁੰਦੀ ਹੈ ਜੋ ਨੇਚਰ ਨੂੰ ਫਿਰ ਖਰਾਬ ਕਰਦੀ ਹੈ, ਫਿਰ ਨੇਚਰ।
ਕਿ ਪਬਲਿਕ ਕਹਿੰਦੀ ਹੈ ਨਾ ਕਿ ਸਾਡੇ ਕੋਲ ਟਾਈਮ ਨਹੀਂ ਹੈ, ਅਸੀਂ ਬਹੁਤ ਬਿਜ਼ੀ ਹਾਂ। ਸਾਡੇ ਵਰਗੇ ਵੀ ਸਾਰੇ ਵਰਕਿੰਗ ਹੈ, ਪਰ ਅਸੀਂ ਇਹਨਾਂ ਲਈ ਟਾਈਮ ਨਿਕਾਲਦੇ ਹਾਂ। ਉਹ ਕਿਉਂ ਨਿਕਾਲਦੇ? ਕਿ ਸਾਨੂੰ ਜਿੱਥੇ ਵੀ ਕੋਈ ਵੀ ਜ਼ਰੂਰਤਮੰਦ ਬੱਚਾ ਦਿਖਦਾ ਹੈ, ਅਸੀਂ ਹਮੇਸ਼ਾ ਸੋਚਦੇ ਹਾਂ ਜੋ ਅਸੀਂ ਉਸ ਟਾਈਮ ਕਰ ਸਕਦੇ ਹਾਂ, ਉਹਦੀ ਹੈਲਪ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਔਰ ਜਿਹੜੀ ਇਹ ਸੇਵਾ ਇਸ ਦੇ ਬਹਾਨੇ ਇਹ ਹੈ ਕਿ ਦੂਜੇ ਜਿਹੜੇ ਲੋਕ ਨੇ, ਜਿਹੜੇ ਇਹਨਾਂ ਤੋਂ ਨਫ਼ਰਤ ਕਰਦੇ ਆ, ਉਹਨਾਂ ਨੂੰ ਥੋੜ੍ਹਾ ਜਿਹਾ ਸਿੱਖਣ ਨੂੰ ਕੁਛ ਮਿਲੇ ਕਿ ਹਰ ਦਿਨ ਹਰ ਟਾਈਮ ਭੁੱਖ ਇਹਨਾਂ ਨੂੰ ਵੀ ਲੱਗਦੀ ਹੈ, ਦੁੱਖ ਤਕਲੀਫ ਇਹਨਾਂ ਨੂੰ ਵੀ ਹੁੰਦਾ। ਇਹ ਮੇਨ ਸਾਡਾ ਮਕਸਦ ਹੁੰਦਾ ਇੱਥੇ ਆ ਕੇ ਦੂਜਿਆਂ ਨੂੰ ਮੈਸੇਜ ਦੇਣ ਦਾ, ਜਿਹੜੇ ਇਹਨਾਂ ਤੋਂ ਨਫ਼ਰਤ ਕਰਦੇ ਆ।
ਇੱਕ ਕਿੱਸਾ ਦੱਸ ਰਹੇ ਸੀ ਮੈਡਮ ਕਿ ਜਿਹੜਾ ਐਨ I S ਚੌਂਕ ਦੇ ਵਿੱਚ ਇੱਕ ਡੌਗ ਸੀ ਜਿਹਨੂੰ ਚੱਕਣ ਦੀ ਗੱਲ ਹੋ ਰਹੀ ਸੀ, ਸੇਵਾ ਹੋਈ, ਕੀ ਮੈਟਰ ਕੀ ਹੈ ਮੈਡਮ ਉਹ?
ਹਾਂਜੀ ਹਾਂ, ਉਹ ਸਰ ਉਹਨੂੰ ਨਾ ਕੋਈ ਗੱਡੀ ਆ ਕੇ ਹਿੱਟ ਕਰਕੇ ਚਲੀ ਗਈ ਸੀ, ਜਿਹਦੇ ਕਰਕੇ ਉਸਦੀ ਟੋਟਲੀ ਬੈਕਬੋਨ ਹੈ ਜਿਹੜੀ ਉਹ ਡਿਸਟਰੋਏ ਹੋ ਗਈ ਸੀ। ਪਿਛਲੀਆਂ ਜਿਹੜੀਆਂ ਲੈਗਸ ਨੇ ਉਹ ਵਰਕ ਨਹੀਂ ਕਰ ਰਹੀਆਂ ਸੀ। ਉਹ ਵਿਚਾਰਾ ਆਪਣੇ ਆਪ ਨੂੰ ਬੜੀ ਮੁਸ਼ਕਿਲ ਨਾਲ ਘੜੀਸ ਘੜੀਸ ਕੇ ਅਗਲੇ ਦੋ ਪੈਰਾਂ ਦੇ ਨਾਲ ਚੱਲਦਾ ਸੀ। ਕੁਝ ਲੋਕਾਂ ਨੇ ਸਾਨੂੰ ਸੁਜੈਸਟ ਕੀਤਾ ਕਿ ਤੁਸੀਂ ਇਹਨਾਂ ਨੂੰ ਕਿ ਇਹਨੂੰ ਇੰਜੈਕਸ਼ਨ ਲਗਵਾ ਦਿਓ, ਠੀਕ ਹੈ ਨਾ, ਤਾਂ ਪਰ ਅਸੀਂ ਆਪਣੀ ਉਮੀਦ ਨਹੀਂ ਛੱਡੀ। ਡਿੰਪਲ ਮੈਮ ਹੈ ਔਰ ਹੋਰ ਬਾਕੀ ਟੀਮ ਮੈਂਬਰਸ ਨੇ, ਉਹਨਾਂ ਨੇ ਆਪਣੀ ਪੂਰੀ ਕੋਸ਼ਿਸ਼ ਕੀਤੀ ਹੈ। ਅੱਜ ਉਹਦਾ ਰਿਜ਼ਲਟ ਇਹ ਨਿਕਲਿਆ ਕਿ ਉਹ ਬੱਚਾ ਆਪਣੇ ਪੈਰਾਂ 'ਤੇ ਚੱਲ ਰਿਹਾ, ਖੁਦ ਮੂਵ ਕਰ ਰਿਹਾ, ਆਪਣੀ ਬੋਡੀ ਅੱਛੀ ਤਰ੍ਹਾਂ ਹੈਲਦੀ ਹੈ, ਖਾ ਪੀ ਰਿਹਾ, ਆਪਣੀ ਜ਼ਿੰਦਗੀ ਨੂੰ ਜੀ ਰਿਹਾ ਬਹੁਤ ਅੱਛੇ ਤਰੀਕੇ ਨਾਲ।
ਜਿਵੇਂ ਤੁਸੀਂ ਡੌਗਸ ਨੂੰ ਆਪਣੇ ਘਰੇ ਰੱਖਦੇ ਹੋ, ਪੈਰਾਲਾਈਜ਼ ਡੌਗਸ ਨੂੰ ਆਪਣੇ ਘਰੇ ਰੱਖਦੇ ਹੋ, ਇੰਨੀ ਤੁਸੀਂ ਸੇਵਾ ਕਰਦੇ ਹੋ, ਦੋ ਸਵਾਲ ਸਭ ਤੋਂ ਮੇਨ ਨੇ। ਪਹਿਲਾ, ਤੁਹਾਨੂੰ ਇਹ ਮੋਟੀਵੇਸ਼ਨ ਕਿੱਥੋਂ ਆਈ ਤੇ ਦੂਸਰਾ ਕਿ ਜਿਹੜੇ ਇਹਨੇ ਫੰਡਿੰਗ ਆ, ਉਹ ਫੰਡਿੰਗ ਕਿੱਥੋਂ ਆਉਂਦੀ ਹੈ ਸਾਰੀ?
ਹਾਂਜੀ, ਓਕੇ ਸਰ, ਪਹਿਲੇ ਦਾ ਆਨਸਰ ਹੈਗਾ, ਬਚਪਨ ਤੋਂ ਹੀ ਮੈਂ ਐਨੀਮਲ ਲਵਰ ਹਾਂ। ਮੈਂ ਛੋਟੇ ਹੁੰਦੇ ਤੋਂ ਹੀ ਡੋਗਸ ਦਾ ਕਰਦੀ ਆ ਰਹੀ ਹਾਂ, ਹਨਾ। ਹੁਣ ਮੈਂ ਸੜਕ ਤੇ ਆਪਾਂ ਦੇਖਦੇ ਹਾਂ ਵੀ ਨੋਰਮਲ ਡੋਗ ਤਾਂ ਤੁਰੀ ਫਿਰੀ ਜਾਂਦੇ, ਹੁਣ ਪੈਰਾਲਾਈਜ਼ ਡੋਗ ਦਾ ਔਖਾ ਹੋ ਜਾਂਦਾ ਨਾ ਸਰਵਾਈਵ ਕਰਨਾ। ਇਸ ਲਈ ਮੈਨੂੰ ਜਿਹੜੇ ਤੇ ਮੈਨੂੰ ਲੱਗਦਾ ਮਿਲਦਾ, ਮੈਂ ਘਰੇ ਚੱਕ ਲਿਆਉਂਦੀ ਹਾਂ। ਤੇ ਦੂਜਾ ਫੰਡਿੰਗ ਦਾ, ਫੰਡਿੰਗ ਅਸੀਂ ਸਾਰੀ ਅੱਛੀ ਫੈਮਿਲੀਜ਼ ਤੋਂ ਹੈਗੇ ਹਾਂ ਤੇ ਸਾਡਾ ਇੱਕ ਗਰੁੱਪ ਹੈ ਐਨੀਮਲ ਲਵਰ ਦਾ, ਹਨਾ। ਆਪਾਂ ਪੈਸੇ ਇਕੱਠੇ ਕਰਦੇ ਹਾਂ ਤੇ ਸਰਜਰੀਆਂ ਕਰਾਉਂਦੇ ਹਾਂ ਡੋਗਸ ਦੀ, ਜੋ ਵੀ ਸਾਡਾ ਹੁੰਦਾ ਅਸੀਂ ਕਰਦੇ ਹਾਂ।
ਪਿੱਛੇ ਜਿਹੇ ਮੈਮ ਇੱਕ ਖਬਰ ਵਾਇਰਲ ਹੋ ਰਹੀ ਹੈ ਕਿ ਪਟਿਆਲਾ ਦੇ ਵਿੱਚ ਖਾਲਸਾ ਮਹੱਲੇ 'ਚ ਗਊ ਮਾਸ ਬਣ ਰਿਹਾ ਸੀ, ਕਿਵੇਂ ਨਿੰਦਾ ਕਰਦੇ ਹੋ ਉਹ ਚੀਜ਼?
ਇਹ ਬਹੁਤ ਹੀ ਘਟੀਆ ਗੱਲ ਹੈ, ਜਿਹੜੇ ਵੀ ਲੋਕ ਇਹ ਕਰ ਰਹੇ ਆ ਬਹੁਤ ਹੀ ਗੰਦਾ ਕਰ ਰਹੇ ਆ। ਗਊ ਦੇਖੋ ਪੂਜਣਯੋਗ ਜਾਨਵਰ ਹੈ, ਆਪਾਂ ਗਊ ਮਾਤਾ ਕਹਿੰਦੇ ਆ। ਹੁਣ ਲੋਕ ਉਹ ਕੁੱਕਰ ਚੋਂ ਮੀਟ ਮਿਲਿਆ, ਮੈਨੂੰ ਲੱਗਦਾ ਉਹ ਬਣਾ ਰਹੇ ਸੀਗੇ, ਉਹਨੂੰ ਖਾਣਾ ਉਹਨਾਂ ਨੇ, ਕਿੰਨੇ ਗੰਦੇ ਲੋਕ ਹੋਣੇ ਉਹ। ਇਹਦੀ ਕੜੀ ਨਿੰਦਾ ਕਰਦੇ ਆ ਵੀ ਇੰਨਾ ਗੰਦਾ ਕੰਮ ਆਪਣੇ ਸ਼ਹਿਰ 'ਚ ਹੋਣ ਲੱਗੇ ਤਾਂ ਦੇਖੋ। ਦੇਖੋ ਜੀ, ਹੁਣ ਇਹ ਬੇ ਜਿਹੜੇ ਬੇਸਹਾਰਾ ਬੇਜ਼ੁਬਾਨ ਬਣਾਏ ਆ, ਹਨਾ, ਇਹ ਕਿਸੇ ਇਨਸਾਨ ਨੇ ਨਹੀਂ ਧਰਤੀ ਤੇ ਭੇਜੇ। ਹੁਣ ਜੇ ਇਨਸਾਨ ਨੂੰ ਪਰਮਾਤਮਾ ਨੇ ਬਣਾਇਆ ਤਾਂ ਇਹ ਬੇਜ਼ੁਬਾਨਾਂ ਨੂੰ ਵੀ ਪਰਮਾਤਮਾ ਨੇ ਹੀ ਬਣਾਇਆ, ਹਨਾ। ਪਲੀਜ਼ ਇਹਨਾਂ ਲਈ ਇੰਨੀ ਨਫ਼ਰਤ ਨਾ ਮਨਾਂ 'ਚ ਰੱਖੋ, ਕਿਉਂਕਿ ਇਹਨਾਂ ਬੇਜ਼ੁਬਾਨਾਂ ਦਾ ਕੋਈ ਕਸੂਰ ਨਹੀਂ ਹੈ। ਇਹ ਨਫ਼ਰਤ ਇਨਸਾਨ ਦੀ ਫੈਲਾਈ ਹੋਈ ਹੈ, ਇਹ ਬੇਜ਼ੁਬਾਨਾਂ ਦੀ ਫੈਲਾਈ ਹੋਈ ਨਹੀਂ ਹੈ। ਇਹ ਵੀ ਇੱਕ ਪ੍ਰੋਪੋਗੰਡਾ ਚਲਾਇਆ ਇਹਨਾਂ ਨੇ ਡੋਗਸ ਖਿਲਾਫ, ਗਾਵਾਂ ਖਿਲਾਫ, ਹਨਾ। ਤੁਹਾਨੂੰ ਨਾ ਲੋਕਾਂ ਨੂੰ ਇਹ ਨਹੀਂ ਪਤਾ ਹੈਗਾ, ਕੱਲ੍ਹ ਨੂੰ ਇਹ ਨਾ ਜਿਵੇਂ ਸ਼ੈਲਟਰ 'ਚ ਕਹਿੰਦੇ ਆ ਡੋਗਸ ਰੱਖਣ ਨੂੰ, ਉੱਥੇ ਮੀਟ ਵੀ। ਸਾਨੂੰ ਕੋਈ ਤੁਹਾਡੇ ਤੋਂ ਪੈਸੇ ਦੀ ਜ਼ਰੂਰਤ ਨਹੀਂ, ਕਿਸੇ ਮਾਇਆ ਦੀ ਜ਼ਰੂਰਤ ਨਹੀਂ, ਸਾਨੂੰ ਤੁਹਾਡੇ ਸਹਿ ਸਹਿਯੋਗ ਦੀ ਜ਼ਰੂਰਤ ਹੈ। ਤੁਸੀਂ ਸਾਡੇ ਨਾਲ ਮਿਲ ਕੇ ਚੱਲੋ।
ਮਮਤਾ।
ਮੈਮ, ਡੌਗ ਕਰੁਐਲਟੀ ਨੂੰ ਰੋਕਣ ਵਾਸਤੇ ਮੇਨ ਕੀ ਮਕਸਦ ਹੋ ਸਕਦਾ, ਕੀ ਕੰਮ ਕਰ ਸਕਦੇ ਹਾਂ ਆਪਾਂ?
ਦੇਖੋ, ਡੌਗ ਕਰੁਐਲਟੀ ਨੂੰ ਰੋਕਣ ਵਾਸਤੇ ਆਪਾਂ ਨੂੰ ਇਹਨਾਂ ਦੀ ਪੋਪੂਲੇਸ਼ਨ ਘਟਾਉਣੀ ਪਏਗੀ, ਕਿਉਂਕਿ ਜਹਾਂ ਤਾਂ ਬੱਚੇ ਪੈਦਾ ਹੁੰਦੇ ਆ, ਹੀਟ 'ਤੇ ਆਉਂਦੀਆਂ ਡੌਗਸ, ਬੱਚੇ ਪੈਦਾ ਹੁੰਦੇ ਆ, ਉਹ ਮਰ ਜਾਂਦੇ ਗੱਡੀ ਦੇ ਨੀਚੇ ਆ ਕੇ। ਇੰਜੈਕਸ਼ਨ ਇਹਨਾਂ ਨੂੰ ਈਵਨ ਕਿ ਇੰਜੈਕਸ਼ਨ ਵਗੈਰਾ ਵੀ ਲਗਵਾ ਦਿਓ ਤਦ ਵੀ ਮਰ ਜਾਂਦੇ ਆ। ਅਨ- ਮਤਲਬ ਪਤਾ ਹੀ ਹੈ ਕਿ ਜਦ ਇਨਸਾਨ ਦੇ ਨਾਲ ਇੰਨਾ ਬੁਰਾ ਹਾਲ ਹੈ, ਬੇ- ਵਿਚਾਰੇ ਪਪੀਜ਼ ਨਾਲ ਤਾਂ ਬਹੁਤ ਬੁਰਾ ਹਾਲ ਹੁੰਦਾ ਹੈ। ਮਦਰ ਵਿਚਾਰੀ ਬੈਠ ਕੇ ਉੱਧਰ ਰੋ ਰਹੀ ਹੈ, ਉਹਨਾਂ ਨਾਲ ਕੋਈ ਉਹ ਸੋਲੂਸ਼ਨ ਨਹੀਂ ਨਿਕਲ ਰਿਹਾ ਹੈਗਾ। ਇਹਨਾਂ ਸਭ ਤੋਂ ਵੱਡਾ ਸੋਲੂਸ਼ਨ ਇਹਨਾਂ ਨੂੰ ਸਟਰਲਾਈਜ਼ ਕਰਾਇਆ ਜਾਵੇ। ਤੇ ਹੁਣ ਐਂਟੀ ਰੇਬੀਜ਼ ਵੀ ਸਟਾਰਟ ਹੋ ਗਈ ਹੈ ਪਟਿਆਲਾ ਵਿੱਚ। ਐਂਟੀ ਰੇਬੀਜ਼ ਵੀ ਇਹਨਾਂ ਨੂੰ ਵੈਕਸੀਨ ਲੱਗ ਰਹੇ ਆ। ਪੂਰਾ ਪਟਿਆਲੇ ਵਿੱਚ ਐਂਟੀ ਰੇਬੀਜ਼ ਫ੍ਰੀ ਹੈ, ਫ੍ਰੀ ਆਫ ਕੋਸਟ ਸਟਰਲਾਈਜੇਸ਼ਨ ਔਰ free of cost anti rabies start ਹੋ ਗਈ ਹੈ ਪਟਿਆਲਾ ਵਿੱਚ। ਤਾਂ ਸਾਰੇ ਆਪਣੇ ਏਰੀਆ ਵਿੱਚ ਆਪਣੇ ਸਾਰੇ ਡੌਗਸ ਨੂੰ ਤੇ ਸਟਰਲਾਈਜੇਸ਼ਨ ਵੀ ਕਰਵਾਉਣ ਤੇ ਐਂਟੀ ਰੇਬੀਜ਼ ਦੀ ਵੈਕਸੀਨ ਵੀ ਲਗਵਾਉਣ।
ਮੈਮ, ਕੋਈ ਇੰਜੈਕਸ਼ਨ ਦਾ ਕੋਈ ਅ, ਨੁਕਸਾਨ ਤਾਂ ਨਹੀਂ ਹੈਗਾ ਬੋਡੀ ਨੂੰ?
ਕੋਈ ਰਿ- ਕੋਈ ਰਿਐਕਸ਼ਨ ਦਾ ਕੋਈ ਨੁਕਸਾਨ ਨਹੀਂ ਹੈ।
ਕੋਈ ਨੁਕਸਾਨ ਨਹੀਂ ਹੈ ਕਿਸੇ ਨੂੰ ਵੀ, ਤੇ ਈਵਨ ਕਿ ਉਹ ਸੇਫ ਹੋ ਜਾਣਗੇ। ਜੇ ਇਹਨਾਂ ਨੂੰ ਖਾਣਾ ਮਿਲੇਗਾ ਤੇ ਇਹ ਘੱਟ ਭੌਂਕਣਗੇ, ਘੱਟ ਕਿਸੇ ਨਾਲ ਲੋਕਾਂ ਦੇ ਅੱਗੇ ਪਿੱਛੇ ਭੱਜਣਗੇ। ਲੋਕਾਂ ਨੂੰ ਲੱਗਦਾ ਸਾਡੇ ਪਿੱਛੇ ਆ ਰਿਹਾ ਤਾਂ ਸਾਨੂੰ ਸ਼ਾਇਦ ਵੱਢਣ ਵਾਸਤੇ ਆ ਰਿਹਾ। ਕੁਝ ਲੋਕ ਡਰ ਜਾਂਦੇ ਆ, ਡਰ ਕੇ ਮਾਰੇ ਉਹਨਾਂ ਦੇ ਉੱਤੇ ਅਟੈਕ ਹੋ ਜਾਂਦੇ ਆ। ਸਾਡੀ ਗਲੀ 'ਚ ਵੀ ਕਿੰਨੇ ਕੇਸ ਹੁੰਦੇ ਆ, ਡਰ ਕੇ ਮਾਰੇ ਡੌਗਸ ਨੂੰ ਮਾਰਨ ਵਾਸਤੇ ਆ ਜਾਂਦੇ, ਡੰਡੇ ਵਾਸਤੇ ਲੈ ਕੇ ਆ ਜਾਂਦੇ ਆ।
ਵੀ ਪਿੰਦੇ ਆ, ਇਹਨਾਂ ਨਾਲ ਅਸੀਂ ਕਰੂਰਤਾ ਵੀ ਕਰਦੇ ਹਾਂ।
ਜੀ। ਪਰ ਤੁਹਾਡੀਆਂ ਟੀਮਾਂ ਸਮੇਂ-ਸਮੇਂ ਤੇ ਅਸੀਂ ਦੇਖਦੇ ਹਾਂ ਭੈਣ, ਹਾਲ ਹੀ ਦੇ ਵਿੱਚ ਤੁਹਾਡੀਆਂ ਸਮੇਂ-ਸਮੇਂ ਤੇ ਟੀਮਾਂ ਹਫ਼ਤੇ ਪੰਜ ਦਿਨਾਂ ਬਾਅਦ ਕਿਤੇ ਕਿਸੇ ਬੀੜ ਦੇ ਵਿੱਚ ਹੁੰਦੀਆਂ ਤੁਹਾਡੀਆਂ ਟੀਮਾਂ, ਕਦੇ ਕਿਸੇ ਪਿੰਡ ਦੇ ਵਿੱਚ ਹੁੰਦੀਆਂ ਨੇ ਡੌਗਾਂ ਦੇ ਟ੍ਰੀਟਮੈਂਟ ਕਰਦੇ, ਬਟ ਵੀ ਇਹਦੇ ਵਿੱਚ ਤੁਹਾਨੂੰ ਦਿੱਕਤਾਂ ਦਾ ਕਿੰਨਾ ਕੁ ਸਾਹਮਣਾ ਕਰਨਾ ਪੈਂਦਾ?
ਗਲਤੀਆਂ ਸਾਡੀਆਂ। ਹਾਂਜੀ। ਪਤਾ ਕੀ ਹੋ ਜਾਂਦਾ ਵੀਰੇ, ਲੋਕਾਂ ਨੂੰ ਐਂ ਲੱਗਦਾ ਵੀ ਇਹਨਾਂ ਨੂੰ ਡੋਨੇਸ਼ਨ ਪਤਾ ਨਹੀਂ ਕਿੰਨਾ ਆਉਂਦਾ, ਪਰ ਸਾਨੂੰ ਐਂ ਹੁੰਦਾ ਵੀ ਜਿਹੜੇ ਸਾਡੇ ਪੋਕਟ 'ਚ ਹੁੰਦਾ ਅਸੀਂ ਇਹਨਾਂ ਤੇ ਲਾ ਦਿੰਦੇ ਆ।
ਸੇਵਾ ਕਰਨੀ ਬੜੀ ਔਖੀ ਏ
ਸੇਵਾ ਹਾਂ ਔਖੀ ਹੈ, ਪਰ ਇਹ ਇਹ 'ਚ ਜਿਹੜਾ ਸਕੂਨ ਹੈ ਉਹ ਆਪਾਂ ਲੋਕਾਂ ਨੂੰ ਨਹੀਂ ਦੱਸ ਸਕਦੇ ਵੀ ਉਹ ਸਕੂਨ ਕਿੰਨਾ ਹੈ।
ਜੀ।
ਉਸ ਕਰਕੇ ਅਸੀਂ ਲੱਗੇ ਰਹਿੰਦੇ ਹਾਂ।
ਕਹਿੰਦੇ
ਕਿ ਤੁਹਾਡੇ ਦਿਲ ਨੂੰ ਸਕੂਨ ਮਰੂ- ਮਿਲੂਗਾ। ਇੱਕ ਵਾਰੀ ਤੁਸੀਂ ਇਹਨਾਂ ਦੀ ਸੇਵਾ ਕਰਕੇ ਦੇਖੋ, ਠੀਕ ਹੈ ਨਾ? ਅਸੀਂ ਤਾਂ ਕਰ ਰਹੇ ਹਾਂ, ਸਾਨੂੰ ਸਕੂਨ ਮਿਲ ਰਿਹਾ। ਮੇਰੇ ਕਹਿਣ ਦਾ ਮਤਲਬ ਹੈ, ਜੇ ਦੋ ਬੰਦੇ ਵੀ ਸਾਡੇ ਨਾਲ ਜੁੜ ਕੇ ਕਿਸੇ ਦਾ ਸਹਾਰਾ ਬਣ ਰਹੇ ਨੇਗੇ, ਸਾਡਾ ਮਿਸ਼ਨ ਇਹ ਸਕਸੈਸਫੁਲ ਹੋ ਜਾਊਗਾ, ਠੀਕ ਆ? ਬਾਕੀ ਜਿਵੇਂ ਹੁਣ ਆਪਾਂ ਮਤਲਬ ਆਪਣੇ ਘਰਾਂ ਦੇ ਬਾਹਰ ਅਹ, ਭਾਂਡੇ ਰੱਖੇ ਆ, ਮੈਂ ਉਹ ਭਾਂਡਿਆਂ ਦੀ ਗੱਲ ਕਰਦੀ ਸੀ। ਕਈ ਜਾਣੇ ਆ ਕੇ ਕਹਿੰਦੇ ਆ, ਤੁਸੀਂ ਇੱਥੇ ਰੱਖਦੇ ਹੋ ਹਨਾ, ਗਊਆਂ ਆ ਕੇ ਪਾਣੀ ਪੀਂਦੀਆਂ ਨੇ, ਸਾਡੇ ਗੇਟ 'ਚ ਗੋਹਾ ਕਰ ਜਾਂਦੀਆਂ ਨੇ, ਦੱਸੋ ਹਨਾ। ਇੱਕ ਜਗ੍ਹਾ ਤੇ ਤੁਸੀਂ ਗੋਹਾ ਕਹਿੰਦੇ ਹੋ ਵੀ ਬਹੁਤ ਪਵਿੱਤਰ ਮੰਨਿਆ ਜਾਂਦਾ, ਠੀਕ ਹੈ ਨਾ? ਉੱਥੇ ਆਪਾਂ ਜਿਵੇਂ ਮੱਥਾ ਟੇਕਣਾ ਨਾ, ਉੱਥੇ ਗਊ ਅਹ, ਉਹਦਾ ਆਪਾਂ ਤਲੀ ਦੇ ਦਿੰਦੇ ਆ, ਠੀਕ ਹੈ ਨਾ?
ਉੱਥੇ ਪਹਿਲਾਂ ਗੋਹੇ ਨਾਲ, ਹਾਂਜੀ।
ਤੇ ਦੂਜੇ ਪਾਸੇ ਆਪਾਂ ਕਹਿੰਦੇ ਆ ਵੀ ਸਾਡੇ ਗੇਟ 'ਚ ਗਊ ਨੇ ਗੋਹਾ ਕਿਉਂ ਕਰਤਾ, ਠੀਕ ਹੈ ਨਾ? ਤੇ।
ਗਊਸ਼ਾਲਾ ਨੂੰ ਗਾਲਾਂ ਕੱਢਦੇ ਆ ਵੀ ਗਊਸ਼ਾਲਾ ਵਾਲੇ ਰੱਖਦੇ ਨਹੀਂ। ਗਊਸ਼ਾਲਾ ਵਾਲਿਆਂ ਨੇ ਉਹ ਛੱਡੀਆਂ ਨਹੀਂ ਛੱਡੀਆਂ, ਉਹ ਜਿਹੜੇ ਦੁੱਧ ਇਹਨਾਂ ਦਾ ਦੁੱਧ ਵੇਚਦੇ ਆ ਹਨਾ, ਇਹਨਾਂ ਨੂੰ ਯੂਜ਼ ਕਰਕੇ ਛੱਡ ਦਿੰਦੇ ਆ, ਜਾਂ ਮੇਲ ਬਛੜੇ ਹੁੰਦੇ ਆ ਉਹਨਾਂ ਦੇ ਕੰਮ ਦੇ ਨਹੀਂ ਹੁੰਦੇ, ਉਹ ਦੋ ਦੋ ਦਿਨ ਦੇ ਸੜਕਾਂ ਤੇ ਸਿੱਟ ਜਾਂਦੇ ਆ। ਉਹ ਡੋਗਸ ਉਹਨਾਂ ਨੂੰ ਖਾ ਲੈਂਦੇ ਆ ਕਿਉਂਕਿ ਉਹ ਵੀ ਭੁੱਖੇ ਹੁੰਦੇ ਆ, ਜਾਨਵਰ ਨੂੰ ਤਾਂ ਪਤਾ ਨਹੀਂ ਕੀ ਕਰਨਾ ਕੀ ਨਹੀਂ ਕਰਨਾ। ਇਹ ਗਲਤੀ ਸਾਰੀ ਜਿਹੜੇ ਉਹ ਡਾਇ- ਡੈਰੀ ਫਾਰਮ ਚਲਾਉਂਦੇ ਆ ਉਹਨਾਂ ਦੀ ਹੈ।
ਤੁਸੀਂ ਲੋਕਾਂ ਨੂੰ ਉਹਨਾਂ ਨੂੰ ਕੀ ਚੇਤਾਵਨੀ ਦੇਣਾ ਚਾਹੋਗੇ ਕਿਹੜੇ ਸੜਕਾਂ ਦੇ ਦੁੱਧ ਪੀ ਕੇ ਬੇਸਹਾਰੇ ਗਊਆਂ ਨੂੰ ਵਿਚਾਰੀਆਂ ਨੂੰ ਰੋਲ ਜਾਂਦੇ ਨੇ?
ਮੈਂ ਸਿਰਫ ਇਹੀ ਕਹਿਣਾ ਚਾਹੂੰਗੀ, ਪਰਮਾਤਮਾ ਤੋਂ ਡਰੋ। ਜਿਹੜਾ ਹੁਣ ਇਹ ਕਹਿਰ ਚੱਲ ਰਿਹਾ ਨਾ, ਇਹ ਇਸੇ ਕਰਕੇ ਹੋ ਰਿਹਾ ਕਿਉਂਕਿ ਲੋਕਾਂ ਨੇ ਪਰਮਾਤਮਾ ਭੁਲਾਤਾ ਸੀਗਾ ਤੇ ਬੇਜ਼ੁਬਾਨਾਂ ਤੇ ਬਹੁਤ ਜ਼ਿਆਦਾ ਅਤਿਆਚਾਰ ਕਰਨ ਲੱਗੇ ਸੀ।
ਕੁਦਰਤ ਦੇ ਨਾਲ ਛੇੜਖਾਨੀ ਸੀ।
ਕੁਦ ਹਾਂ, ਕੁਦਰਤ ਦੇ ਨਾਲ ਬਹੁਤ ਛੇੜਖਾਨੀ ਕਰ ਕਰੀ ਹੈ ਲੋਕਾਂ ਨੇ, ਜਿਵੇਂ ਦਰਖਤ ਕੱਟੇ ਗਏ ਸਾਰੇ ਹਨਾ।
ਮੇਰੇ ਹਸਬੰਡ ਜੀ ਪੰਜਾਬ ਪੁਲਿਸ 'ਚ ਡੀਐਸਪੀ ਨੇ, ਮੌਜੂਦਾ ਡੀਐਸਪੀ ਨੇ ਤਲਵੰਡੀ ਸਾਬੋ, ਤੇ ਉਹਨਾਂ ਦੀ ਹੀ ਮਤਲਬ ਹੈਲਪ ਨਾਲ ਮੈਂ ਸਭ ਕੁਝ ਕਰ ਰਹੀ ਹਾਂ। ਉਹ ਜਿਵੇਂ ਧੀਆਂ ਬੇ ਦੇਖ ਦੇਖ ਕੇ ਮੈਂ ਮੈਂ ਵੀ ਮੋਟੀਵੇਟ ਹੁੰਦੀ ਹਾਂ, ਵਧੀਆ ਲੱਗਦਾ ਮੈਨੂੰ। ਇੱਕ ਪਰਿਵਾਰ ਇਹੋ ਜਿਹਾ ਮਿਲ ਗਿਆ। ਮੈਂ
ਤੇ ਪਟਿਆਲਾ ਬੀੜ ਦੇ ਵਿੱਚ ਆਪਣੇ ਹੱਥੋਂ ਹੀ ਸੇਵਾ ਕਰ ਰਹੇ ਹੋ, ਇਹਨਾਂ ਨੂੰ ਬਣਾ ਬਣਾ ਕੇ ਖਵਾ ਰਹੇ ਹੋ, ਕਿੱਦਾਂ ਲੱਗਦਾ ਮੈਮ ਅੱਜ?
ਬਹੁਤ ਵਧੀਆ ਲੱਗਦਾ ਜੀ, ਸਕੂਨ ਮਿਲਦਾ ਦਿਲ ਨੂੰ, ਆਰਾਮ ਆਉਂਦਾ ਹੈਗਾ। ਐਂ ਲੱਗਦਾ ਵੀ ਤੁਸੀਂ ਤੁਹਾਡਾ ਕੋਈ ਦਿਨ ਸਫਲ ਹੋ ਗਿਆ, ਹਨਾ। ਜਦੋਂ ਮੌਸਮ ਖਰਾਬ ਹੁੰਦਾ ਜਾਂ ਬਾਰਿਸ਼ ਜਾਂ ਧੁੱਪ ਜਾਂ ਜੋ, ਸਾਨੂੰ ਅੰਦਰ ਬੈਠ ਕੇ ਲੱਗਦਾ ਅਸੀਂ ਤਾਂ ਖਾ ਰਹੇ ਹਾਂ, ਅਸੀਂ ਤਾਂ ਏਸੀ 'ਚ ਬੈਠੇ ਹਾਂ, ਇਹਨਾਂ ਦਾ ਪਤਾ ਨਹੀਂ ਕੀ ਹਾਲ ਹੋਣਾ। ਜਿੱਦਣ ਅਸੀਂ ਇਹਨਾਂ ਨਾਲ ਦਿਨ ਸਪੈਂਡ ਕਰਦੇ ਹਾਂ, ਉਹ ਬਹੁਤ ਵਧੀਆ ਲੱਗਦਾ। ਇਹ ਕੋਈ ਦੇਖੋ, ਅਸੀਂ ਆਪਣੀ ਕਮਾਈ 'ਚੋਂ ਕਰ ਰਹੇ ਹਾਂ, ਜੋ ਦੇ ਰਿਹਾ ਤਾਂ ਕਰ ਰਹੇ ਹਾਂ, ਇਹਨਾਂ ਦਾ ਹੀ ਹੈ ਦਿੱਤਾ ਹੋਇਆ ਸਭ ਕੁਝ।
ਜੀ।
ਸਾਡੇ ਘਰਾਂ 'ਚ ਵੀ ਡੌਗ ਨੇ ਜੀ ਰੱਖੇ ਹੋਏ।
ਨਹੀਂ ਮੈਮ, ਐਕਚੁਅਲੀ ਸਰਦਾਰ ਜੀ ਡੀਐਸਪੀ ਸਾਹਿਬ ਨੇ ਮੌਕੇ ਤੇ, ਮੈਂ ਤੁਸੀਂ ਆਪਣੇ ਘਰ ਦੇ ਵਿੱਚ ਬੇਸਹਾਰਾ ਡੌਗਾਂ ਨੂੰ ਵੀ ਸੰਭਾਲਦੇ ਹੋ ਜੀ?
ਹਾਂਜੀ ਹਾਂਜੀ, ਡੌਗ ਉਹ ਵੀ ਬਹੁਤ ਪਿਆਰ ਕਰਦੇ ਨੇ।
ਕਿਆ?
ਉਹਨਾਂ ਦੀ ਮਦਦ ਦੇ ਨਾਲ ਹੀ ਮੈਂ ਇੱਥੇ ਤੱਕ ਕਰੀ ਜਾਂਦੀ ਹਾਂ, ਨਹੀਂ ਤਾਂ ਮੁਸ਼ਕਿਲ।